ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਤਾਇਆ ਠੀਕ ਆ?
ਠੀਕ ਹੈ।
ਬੜੀਆਂ ਮੁੱਛਾਂ ਮਾਛਾਂ ਖੜੀਆਂ ਕਰੀਆਂ।
ਹੋਰ।
ਆ ਬਾਬਾ ਤਕੜਾ ਲੱਗਦਾ ਮੈਨੂੰ। ਟਾਂਡਾ ਮੋਟਾ ਹੈ ਨਾ?
ਇਹ ਤਾਂ ਬਾਹਲਾ ਵਧੀਆ ਸੀ ਯਾਰ ਮਨਿੰਦਰਾ ਭੈਣ ਦੇ ਯਾਰ ਦਾ ਸੂਰਾਂ ਨੇ ਖਰਾਬ ਕਰਤਾ ਸੀ ਤਾਂ ਭੈਣ ਦਾ। ਆਹ ਗੁੜ ਕਢਾਇਆ ਜਾ ਕੇ ਭੈਣ ਦੇ ਵਿੱਚ ਉਹ।
ਗੁੜ ਬਣਵਾਇਆ ਸੀ?
ਗੁੜ ਹਾਂ, ਪਹਿਲਾਂ ਯਾਰ ਮਣਕ ਨਿਕਲਿਆ ਕਿ ਪਤਾ ਨਹੀਂ ਮੇਰੇ ਸਾਲੇ ਦਾ ਕਿੰਨਾ ਕੁ ਥਾਂ ਆਊ ਇਹ।
ਨੇ ਖਰਾਬ ਕਰਤੇ, ਕੱਦ ਤਾਂ ਬਾਹਲਾ ਸੀ ਇਹਦਾ ਭੈਣ ਦਾ ਪਾਉਣੀ ਦਾ।
ਅੱਛਾ, ਸੂਰ ਵਿੱਚ ਖੇਡਦੇ ਰਹੇ ਆ।
ਸੂਰ ਭੈਣ ਦੇ ਵਿੱਚ ਆ ਕੇ ਖਰਾਬ ਕਰਤਾ ਇਸ ਤਾਂ ਸਮਾਂ ਭੈਣ ਬਾਹਰ ਭੇਜ।
ਬਿਰਲਾ ਤਾਂ ਹੀ ਹੋਵੇ ਸੂਰਾਂ ਦਾ ਘਰ।
ਮੈਨੂੰ ਲੱਗਦਾ ਕਿਤੇ ਕਿਤੇ ਤੁਸੀਂ ਮੁੱਕ ਨਹੀਂ ਲੁਕਣ ਮੀਚੀ ਖੇਡਦੇ ਰਹੇ।
ਹਾਂ, ਇਹਦਾ ਸੂਰ ਭੈਣ ਦੇ।
ਉਹ ਯਾਰ ਮੈਂ ਤਾਂ ਗੁੜ ਲੈਣ ਨੂੰ ਫਿਰਦਾ ਸੀਗਾ।
ਹੋਰ ਯਾਰ, ਇਹਦਾ ਮਨਿੰਦਰਾ ਬੀਜ ਤਾਂ ਬਾਹਲਾ ਵਧੀਆ ਸੀ ਭੈਣ ਦਾ, ਉਹ ਗਿੱਝ ਕੇ ਮਸਾਂ ਤਾਂ ਮੈਂ ਤਾਂ ਰੋਜ਼।
ਮੈਨੂੰ ਲੱਗਦਾ ਮੋਟਾ ਟਾਂਡਾ ਹਨਾ। ਅੱਛਾ, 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 ਮੈਨੂੰ ਲੱਗਦਾ ਇਹ ਕੀ ਕਹਿੰਦੇ ਹੁੰਦੇ ਆ, ਆਹ ਵਾਹਵਾ ਪੋਰੀਆਂ ਜਿਹੀਆਂ ਤਾਂ ਵਾਹਵਾ ਲੱਗਦੀਆਂ ਹਨਾ।
ਇਹ ਦੀਵਾਲੀ ਵੇਲੇ ਜਾ ਕੇ ਬਣ ਜਾਣਗੀਆਂ ਨੇ, ਹਜੇ ਟਾਈਮ ਬਹੁਤ।
ਅੱਛਾ, ਤੇ ਫਿਰ ਕਿਹੜੇ ਦੇਸ਼ ਚੋਂ ਬੁੱਕ ਕਰਨਗੇ ਤਾਂ ਇਹ?
ਇਹ ਯਾਰ ਬਾਹਰ ਦੇ ਦਿਆਂਗੇ ਜੇ ਕਿਸੇ ਨੇ ਲੈਣੀ ਹੋਈ ਪੋਨੀ ਤਾਂ ਵਧੀਆ ਸੋਹਣੇ ਦਾ। ਹੁਣ ਸੂਰਾਂ ਨੇ ਗਾਹ ਪਾਤਾ, ਹੁਣ ਕੀ ਦੁੱਧ ਦਿਖਾਵੇ ਇਹ।
ਕਿਹੜੇ ਦੇਸ਼ ਜਾਣੀ ਹੈ?
ਮੈਨੂੰ ਲੱਗਦਾ ਇਹ ਇਸ ਦੇਸ਼ ਤਾਂ ਗੰਨਾ ਪੀੜਦੇ ਨਹੀਂ ਤੁਹਾਡਾ, ਮੋਟਾ ਥੋੜਾ ਜਿਹਾ।
ਨਾ, ਇੱਥੇ ਖਾਨੇ ਵੀ ਹੈਗਾ ਘਲਾੜਾ ਭੰਗ ਇੱਥੇ ਵੀ ਆ ਤਲਵੰਡੀ।
ਅੱਛਾ।
ਹਾਂ।
ਨਹੀਂ, ਤੁਸੀਂ ਇੱਥੇ ਗਏ ਤਾਂ ਸੀਗੇ, ਉੱਥੇ ਕਹਿੰਦੇ ਕਿ ਉਹ ਵੀ ਭੰਨ ਤਾ ਆਪਣੀ ਮਸ਼ੀਨ ਹੀ ਭੰਨਤੀ ਗੰਦਿਆਂ ਨੇ ਜਦੋਂ ਪੀੜਨ ਲੱਗੇ।
ਬਾਈ ਗੰਨਾ ਮੋਟਾ, ਕਾਫੀ ਮੋਟਾ, ਨਾੜ ਹੀ ਮੋਟਾ ਦੱਸੀ ਜਾਂਦੇ ਆ।
ਇਹ ਤਾਂ ਯਾਰ ਹੁਣ
ਕੱਦ ਆਪਦੇ ਜਿੱਡਾ ਕੱਦ ਲੈ ਗਈ ਇਹ।
ਸੂਰਾਂ ਨੇ ਖਰਾਬ ਕਰਤੀ ਯਾਰ ਬਾਈ, ਮੈਂ ਤਾਂ ਰੋਜ਼ ਆਉਣਾ ਇਸ ਗੱਲ ਦਾ ਮਾਰਾ ਰਾਖੀ।
ਅੱਛਾ, ਰਾਖੀ ਤੂੰ ਕਾਹਨੂੰ ਆਉਣਾ? ਗੰਨਿਆਂ ਦੀ ਰਾਖੀ ਨਹੀਂ ਆਉਂਦਾ ਇਹ ਬਾਈ, ਗੱਲ ਤਾਂ ਵਿੱਚੋਂ ਤਾਈ ਦੀ ਹੋਰ ਆ। ਰਾਖੀ ਤਾਂ ਕੋਈ ਹੋਰ ਕਾਸੇ ਦੀ ਕਰਦਾ ਇਹ। ਇਹ ਲੁੱਚੜਾ ਨਾ ਇਹ।
ਜੋ ਰੋਜ਼ ਦਵਾਲਦਾ ਸੂਰਾਂ ਨੂੰ ਭੈਣ ਦਾ ਰੋਜ਼ ਆ ਜਾਂਦਾ।
ਹਾਂ, ਦਵਲਣ ਆਉਣੀ ਆ ਘਰੇ ਤੇ। ਮੈਂ ਤਾਂ ਘਰੇ ਐਂ ਕਹਿ ਦੇਣਾ, ਮੈਂ ਤਾਂ ਖੇਤ ਜਾਨਾ। ਖੇਤ ਇੱਥੇ ਵਿੱਚ ਹੀ ਬੈਠਾ ਰਹਿੰਦਾ, ਪਤਾ ਨਹੀਂ ਕੀ ਕਰਦਾ। ਪਤਾ ਨਹੀਂ ਸੂਰਾਂ ਨੇ ਟੋਏ ਪੱਟੇ ਕਿ ਆਪ ਟੋਏ ਪੱਟੇ ਇਹਨਾਂ ਨੇ।
ਦੋ ਦੋ ਕੱਢਦਾ ਹੁਣ, ਅੱਜ ਫੇਰ ਲੈ, ਅੱਜ ਫੇਰ ਆਉਣਗੇ, ਅੱਜ ਮੈਂ ਪਾਣੀ ਲਾਉਣਾ, ਅੱਜ ਇੱਥੇ ਜਾਂਦਾ ਹੀ ਨਹੀਂ।
ਹਾਂ, ਇੱਥੇ ਰਾਤ ਨੂੰ, ਅੱਜ ਰਾਤ ਨੂੰ ਰਹੂਗਾ।
ਜਾਨਵਰਾਂ ਦੀ ਰਾਖੀ ਵੀ ਜ਼ਰੂਰੀ ਹੈ।
ਮੈਨੂੰ ਲੱਗਦਾ ਜਾਨਵਰਾਂ ਦੀ ਕੱਲ ਨੂੰ ਸਾਨੂੰ ਇਹਦੀ ਰਾਖੀ ਕਰਨੀ ਪਿਆ ਕਰੂ।
ਕੋਈ ਇੱਥੇ ਰੋਜ਼ ਨਹੀਂ ਆ ਜਾਂਦੀ ਹੈ, ਦੋ ਬੱਚੇ ਨੇ ਉਹਦੇ, ਉਹ ਰੋਜ਼ ਆਉਂਦੀ ਐ, ਆਉਂਦੀ ਹੈ ਭੈਣ ਚੋਦ।
ਫੇਰ ਐਂ ਕਰੀਂ, ਫੇਰ ਸਾਡਾ ਬੁੱਕ ਕਰ ਦੀਂ 2 ਮਣ।
ਕਰ ਦਿਆਂਗੇ, ਦੇ ਦਿਆਂਗੇ। ਤਾਂ ਬੀਜ ਤਾਂ ਬਾਹਲਾ ਵਧੀਆ ਸੀ, ਤਾਂ ਹੁਣ ਲੱਕੜੀ ਬਾਹਲੀ ਕਰਤੀ ਹੈ ਜਾਨਵਰਾਂ ਨੇ।
ਚੱਲ।
ਤਾਂ ਸੂਰ ਗਿੱਝ ਗਏ, ਘਰ ਰੋਜ਼ ਨਹੀਂ ਭਾਵੇਂ ਸੂਈ ਆ ਬਸ।
ਮੈਨੂੰ ਤਾਂ ਲੱਗਦਾ ਕਿਹੜਾ ਤੁਸੀਂ ਗੰਨਾ ਦੇ ਤਾਂ ਦੁਬਾਰੇ ਨਾੜ ਫੁੱਟਣ ਲੱਗ ਗਿਆ ਇਹਨਾਂ ਦਾ। ਕਿਹੜਾ ਤੁਸੀਂ ਗੰਨਾ ਪੀੜੋਗੇ?
ਮੈਂ ਤਾਂ ਹੁਣ ਕਢਾ ਕੇ ਲਿਆਉਣੇ ਇੱਕ ਅੱਧੇ ਦਿਨ।
ਆ ਦੇਖੀ, ਇਹ ਕਿਹੜੇ ਕੰਮ ਵਾਲੇ ਆ ਭਰਾਵਾ, ਖੱਬਲ ਖੱਬਲ ਦੇਖੋ। ਹੈਂ? ਚੱਲ ਦੇਖਦੇ ਆ ਫਿਰ ਭਾਈ, ਠੀਕ ਆ, ਤਾਂ ਸਾਡਾ 2 ਮਣ ਕਰ ਦੀਂ ਬੁੱਕ।
ਚੰਗਾ।
2 ਮਣ।
ਚੰਗੋ, ਸਤਿ ਸ੍ਰੀ ਅਕਾਲ। ਚੰਗੋ, ਠੀਕ ਆ, ਰੱਖ।